ਲੈ ਫਿਰ ਹੁਣ ਘਰੇ ਚੱਲਦੇ ਆ ਅਸੀਂ। ਪੱਠੇ ਪੁੱਠੇ ਤਾਂ ਹੀ ਸਿੱਟ ਦੇਣੇ, ਕੁਤਰੇ ਤਾਂ ਜਾਂਦੇ ਨਹੀਂ ਗੇ। ਆ ਵੀ ਪੱਠੇ ਹੋ ਜਾਣੇ ਆ। ਗੁਆਂਢੀ ਵੀ ਸਾਡੇ ਲੇਟ ਹੀ ਬੰਨ੍ਹਦੇ ਆ। ਪਸ਼ੂ ਪਸ਼ੂ ਪੱਠੇ ਖੜੇ ਆ। ਆ ਵੀ ਵੇਖੋ ਕਣਕ ਆਉਂਦੀ ਲਟਦੀ।
ਹੈ ਕਾਲੇ। ਆਹੋ, ਆ ਦੇਖ ਲੈ ਤੂੰ।
ਆਪਾਂ ਵੀ ਕਰਦੇ ਆ ਇਹਦੇ ਨਾਲ ਦੀ ਵੀ।
ਕਣਕ ਤਾਂ ਅਸੀਂ ਇਹਦੇ ਤੋਂ ਮਗਰੋਂ ਬੀਜੀ ਸੀ 10 ਦਿਨ ਬਈ।
ਕੋਈ ਨੀ, ਆਪਣੀ ਫਿਰ ਵੀਰੇ ਬਰਾਬਰ ਸੈਰ ਕੱਢਦੀ ਆਉਂਦੀ ਆ।
ਸਪਰੇਅ ਕਰਤੀ ਤੇ ਮਗਰੀ।
ਸਪਰੇਅ ਕਰਤੀ ਮਗਰੀ, ਬਾਅਦ ਚ ਪਾਣੀ ਪੂਣੀ ਪਾਇਆ, ਤੂੰ ਕਹਿੰਦਾ ਰੇਹ ਪਾਉਣਾ ਖਾਣੀ ਮਾੜਾ ਮੋਟਾ ਜਿਹੜਾ ਰਹਿੰਦਾ।
ਸਿੱਟਿਆ ਕਰਨਾ ਰੇਹ ਭਰ ਕੇ ਪਾਣੀ।
ਤੇ ਫੇਰ ਵੇਖੀ ਜਾਂਦੀ ਸ਼ੂਕ ਦੀ।
ਕਿ ਨਹੀਂ ਕਾਲੇ ਓਏ?
ਫੇਰ ਲੋਕੀ ਕਹਿਣਗੇ, ਕੀ ਕਰਤਾ ਈ, ਕੀ ਲਾਤਾ ਈ। ਉਧਰ ਜਵਾਕਾਂ ਦੇ ਚੜ੍ਹਦੇ ਗੁੱਡੇ, ਉਹ ਦੇਖ ਸਕਦੇ ਆ ਗੁੱਡਾ। ਗੁੱਡਾ ਆ ਲੈ ਗੁੱਡਾ। ਚੱਕ।
ਕਿੱਲੇ ਨੂੰ ਪਾਣੀ ਲਾਉਣਾ ਇਹਦੇ।
ਜਾਣਕਾਰੀ ਮਿਲ ਰਹੀ ਹੈ, ਕਿਸਾਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਕਿਵੇਂ ਪਾਣੀ ਲਾਉਣਾ ਤੇ ਕਿਵੇਂ ਰੇਹ ਸਪਰੇਅ ਕਰਨੀ ਆ ਆਪਾਂ।
ਠੋਕੀ ਤੇ ਕਿੱਲਾ ਭਰਤਾ।
ਆਹ ਸਾਡੇ ਗਵਾਂਢ ਰਵੀ ਦੀ ਆ। ਆਹ ਕਣਕ ਨੂੰ ਇਹ ਚ ਕੀ ਬੀਜਿਆ ਨੇ? ਸਰ੍ਹੋਂ ਬੀਜੀ ਵੀ ਆ, ਆਪਣੀ ਐਤਕੀ ਬੀਜੀ ਨਹੀਂ ਗਈ। ਤੇ ਛੋਲੇ ਆ, ਸਰ੍ਹੋਂ ਆ, ਜੌਂ ਆ, ਵਰਾਇਟੀਆਂ ਕਈ ਲਾਈ ਫਿਰਦਾ ਸਿੱਧੂ ਵੀ। ਕਣਕ ਉਹ ਵਿੱਚ ਕੀ ਨਿਕਲਿਆ ਪਿਆ ਵਾ, ਵੱਟਾਂ ਤੇ ਬੀਜੀ ਵੀ ਸਰ੍ਹੋਂ ਹਨਾ, ਵੱਟਾਂ ਤੇ ਬੀਜੀ ਵੀ ਆ। ਉਹ ਬੱਸ ਜੀ ਖੜੀ ਆ, ਇਹ ਕੀ ਕਰਨ? ਅੱਛਾ, ਠੀਕ ਆ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਇਧਰ ਵੀ ਆ ਪੱਠੇ ਆ ਗਏ ਤੇ ਉਧਰ ਕਮਾਦ ਖੜਾ। ਠੀਕ ਆ ਨਾ, ਉਹ ਸਾਹਮਣੇ ਭਗਵਾਨ ਕਾ ਘਰ ਆ ਗਿਆ। ਲੈ ਫਿਰ ਤੁਰੇ ਜਾਂਦੇ ਆ, ਤੁਰੇ ਜਾਂਦੇ ਆ ਜੀ। ਗੱਲਬਾਤ ਇੰਨਾ ਵੀ ਕਣਕ ਇਹਨਾਂ ਦੀ ਵੀ ਵਿਰਲੀ ਹੋਈ ਆ, ਮੇਰੇ ਸਿਰ ਦੇ ਵਾਲਾਂ ਵਾਂਗੂ ਮੂਹਰੇ ਮੂਹਰੇ ਜਿਵੇਂ ਹੈ ਨੀ ਆਏਂ ਉੱਡੀ ਪਈ ਆ। ਸਰ੍ਹੋਂ ਨਿਕਲੀ ਪਈ ਆ, ਤੋਰੀ ਆ, ਸਰ੍ਹੋਂ ਤੋਰੀ ਆ। ਲੈ ਬਈ, ਦੱਸ ਹੋਰ ਜਾਣਕਾਰੀ ਕਿਹੜੀ ਦੇ ਸਕਦੇ ਆ? ਉਹ ਸਰ੍ਹੋਂ ਖੜੀ ਆ ਜਿਹਦੇ ਚ ਫੁੱਲ ਜਿਵੇਂ ਫੋਟੋ ਖਿਚਾਉਂਦੇ ਹੁੰਦੇ ਆ, ਬਾਹਰਲੇ ਆਉ ਕੇ ਇਹਦੇ ਚ ਖਿਚਾਉਂਦੇ ਹੁੰਦੇ ਫੋਟੋਆਂ, ਵੀ ਸਰ੍ਹੋਂ ਦੇ ਫੁੱਲ ਬਹੁਤ ਸੋਹਣੇ ਲੱਗਦੇ ਆ। ਸਾਨੂੰ ਪਤਾ ਜਦੋਂ ਮੈਂ ਪੱਕ ਜਾਂਦੀ ਹੈ ਤੇ ਵੱਢਣੀ ਪੈਂਦੀ ਆ, ਫਿਰ ਘਰੇ ਜਾ ਕੇ ਕੱਢਣੀ ਪੈਂਦੀ ਆ, ਫਿਰ ਛਾਣ ਕੇ ਉਹਨੂੰ ਲਿਜਾਣਾ ਪੈਂਦਾ ਵਾ ਜਾ ਕੇ। ਸਰ੍ਹੋਂ ਦਾ ਤੇਲ ਨਿਕਲਦਾ ਵਾ, ਕੋਈ ਤੜਕਾ ਲਾਉਂਦਾ ਵਾ, ਕੋਈ ਸਿਰ ਤੇ ਲਾਉਂਦਾ ਵਾ, ਜਿੰਦ ਵਰਗਾ ਵਾ, ਡੀਕ ਲਾ ਕੇ ਪੀ ਵੀ ਸਕਦਾ ਵਾ ਜੇ ਪੀਣਾ ਹੋਵੇ ਤਾਂ। ਸਰ੍ਹੋਂ ਦਾ ਤੇਲ ਤਾਂ ਜਾਂਦਾ ਘਿਓ ਵਾਂਗੂ, ਕਈ ਵਰਤੋਂ ਕੀਤੀਆਂ ਜਾਂਦੀਆਂ, ਪਸ਼ੂਆਂ ਨੂੰ ਵੀ ਦਿੱਤਾ ਜਾਂਦਾ ਵਾ। ਇੱਕ ਗਲਾਸ ਹੈ। ਮੈਂ ਉਹਦਾ ਭਰਾਵਾ ਤੇਰੇ ਆਂਡੇ ਵੇਖ ਕੇ ਹੈਰਾਨ ਰਹਿ ਗਿਆ ਉਦਣ। ਓਏ ਆਹੋ, ਜੇ ਮੈਂ ਨਾ ਦੱਸਦਾ ਤਾਂ ਹੋ ਗਿਆ ਸੀ ਕੰਮ ਨਾ।
ਲਓ ਜੀ, ਲਾਤੀ ਗੱਡੀ ਲਿਆ ਕੇ, ਜਿੰਦਰ ਉੱਧਰ ਗਿਆ ਬਾਪੂ ਜੀ ਨੂੰ ਮਿਲਣ, ਤੇ ਆਪਾਂ ਗੱਡੀ ਲਾਤੀ ਇੱਧਰ ਲਿਆ ਕੇ। ਆਹ ਦੇਖ ਸਕਦੇ ਆ, ਟੋਕਾ ਵੀ ਆਪਾਂ ਇੱਕ ਅੱਧੇ ਦਿਨ ਚ ਕਰ ਹੀ ਦੇਣਾ। ਇਹਦਾ ਟੁੱਟ ਗਿਆ ਸੀਗਾ, ਆਹ ਵੈਲਡਿੰਗ ਕੀਤਾ ਵਾ, ਆਹ ਵੈਲਡਿੰਗ ਕੀਤਾ, ਇੱਥੇ ਫਿੱਟ ਕਰਾਂਗੇ ਜਿਹੜਾ ਥਾਂ ਰਹਿੰਦਾ ਵਾ। ਹੁਣ ਇਹਨੂੰ ਮੈਂ ਲਾਹ ਦਾਂ, ਲਾਹ ਕੇ ਤੇ ਸਾਫ਼ ਤੇ ਸੁੱਟ ਦੂੰਗਾ, ਕਿਉਂਕਿ ਕੁਤਰੇ ਤਾਂ ਜਾਣੇ ਨਹੀਂ, ਮਗਰ ਆਪਣਾ ਘਰ ਆ। ਤੁਹਾਨੂੰ ਆਹ ਲਓ, ਘਰ ਬਣੀ ਜਾਂਦਾ ਵਾ, ਰੇਤਾ ਬਜਰੀ ਆ ਪਿਆ, ਸਾਰਾ ਖਿਲਾਰਿਆ ਪਿਆ। ਠੀਕ ਆ, ਜਦੋਂ ਪੂਰਾ ਬਣ ਗਿਆ ਉਦੋਂ ਆਪਾਂ ਤੁਹਾਨੂੰ ਦਿਖਾਵਾਂਗੇ, ਜਦੋਂ ਪੂਰਾ ਅੰਦਰੋਂ ਪੱਥਰ ਪੁੱਥਰ ਲੱਗ ਗਿਆ। ਫਿਰ ਕੱਲ੍ਹ ਨੂੰ ਆਪਾਂ ਕੰਧ ਕੁੰਧ ਕੱਢਾਂਗੇ, ਤੁਹਾਡੇ ਨਾਲ ਕਰਾਂਗੇ ਗੱਲਬਾਤ। ਬਾਕੀ ਇੱਥੇ ਵਲੌਗ the and ਕਰਦੇ ਹਾਂ। ਚਲੋ ਗੱਲਾਂ ਬਾਤਾਂ 'ਚ ਬਣਾ ਲਿਆ ਚੌੜ ਚੌੜ 'ਚ। ਜਿਹੜੇ ਨੇ ਦੇਖਿਆ ਬੰਦਿਆਂ ਦਾ ਬਹੁਤ ਬਹੁਤ ਧੰਨਵਾਦ। ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰਿਆ ਕਰੋ ਵੀਡੀਓ, ਹਾਸੇ ਠੱਠੇ ਵਾਲੀਆਂ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਸੋ ਹੁਣ ਮੈਂ ਲਾਹ ਲਾਂ ਤੇ ਕੰਮ ਕਰ ਲਾਂ, ਠੀਕ ਆ, ਮਿਲਦੇ ਆਪਾਂ ਅਗਲੇ ਵਲੌਗ 'ਚ।